ਬਾਬਾ ਜੀ, ਰੁਕਿਓ, ਰੁਕਿਓ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਪਿਆਰਿਓ?
ਠੀਕ ਠਾਕ ਜੀ।
ਪਛਾਣਿਆ?
ਹਾਂਜੀ।
ਨਹੀਂ ਪਛਾਣਿਆ ਲੱਗਦਾ।
ਹਾਂਜੀ, ਪਛਾਣ ਲਿਆ ਜੀ ਮਹਾਰਾਜ।
ਕੌਣ?
Nirvair Singh ਜੀ। ਲੈ ਮਹਾਰਾਜ, ਉਦੋਂ ਦਾ ਕਿਲੋ ਲਹੂ ਵਧਿਆ।
ਹਾਂਜੀ। ਅੱਛਾ ਜੀ।
ਜਿਹੜਾ ਵੇਖੋ ਫਿਕਰ, 100 ਰੁਪਇਆ ਰੋਜ਼ ਕਿਰਾਇਆ ਸੀ।
ਅੱਛਾ।
ਉਹ ਵੀ ਬਚ ਗਿਆ।
ਅੱਛਾ ਜੀ।
ਹੈਂ?
ਅੱਛਾ।
ਕਿਰਾਇਆ ਬਚ ਗਿਆ, ਉਹ 100 ਜਾ ਕੇ ਘਰ ਸੌਦਾ ਲੈ ਆਈਦਾ।
ਵਾਹਿਗੁਰੂ, ਵਾਹਿਗੁਰੂ।
ਆਲੂ ਲਿਆਂਦੇ ਨੇ, ਇੱਕ ਦਿਨ ਗੰਢੇ ਲੈ ਗਏ ਹਾਂ।
ਵਾਹ, ਕਿਆ ਬਾਤ ਹੈ। ਅੱਛਾ ਜੀ। ਹਾਂ।
ਖੰਡ ਚਾਹ ਲਏ ਨੇ ਵਾਧੂ।
ਵਾਹਿਗੁਰੂ, ਵਾਹਿਗੁਰੂ। ਮੈਂ ਨਾ ਤੁਹਾਨੂੰ ਹੁਣੇ ਮੈਂ ਵੇਖਿਆ ਆਂਦੇ, ਮੈਂ ਕਿਹਾ ਵੇਖਾਂ ਬਾਪੂ ਜੀ ਉਹੀ ਲੱਗਦੇ ਆ।
ਹਾਂਜੀ।
ਤੇ ਵਧੀਆ। <laughs> ਨਹੀਂ, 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 ਨਹੀਂ। ਮੈਂ ਵੇਖਿਆ, ਮੈਂ ਕਿਹਾ ਬਜ਼ੁਰਗ ਉਹੀ ਲੱਗਦੇ ਆ। ਨਹੀਂ, ਨਹੀਂ, ਸੋਹਣਾ ਤੇ ਬਜ਼ੁਰਗੋ, ਰਿਕਸ਼ਾ ਨਾਲ ਵਧੀਆ ਹੋ ਗਿਆ, ਜ਼ਿੰਦਗੀ ਵਧੀਆ ਹੋ ਗਈ ਹੈ ਨਾ।
ਹਾਂਜੀ, ਹਾਂਜੀ।
ਚਲੋ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਬੜਾ ਖੁਸ਼ ਆ।
ਬੱਚਾ ਵੀ ਖੁਸ਼ ਹੋ ਗਿਆ।
ਹਾਂਜੀ, ਪੈਸੇ ਦੇਈਦੇ ਨੇ।
ਹਾਂ।
ਅੱਗੇ ਦੇ ਲੈਂਦਾ ਵੀ ਕਦੋਂ ਬਣੇ ਨਹੀਂ ਗੇ, ਮੈਨੂੰ ਆਖਣ ਡੈਡੀ ਸੌਦਾ ਲਿਆ।
ਹਾਂ।
ਮੈਂ ਆਖਣਾ ਵੀ ਅੱਜ ਬਣੇ ਨਹੀਂ ਗੇ।
ਅੱਛਾ।
ਮੈਂ ਤੇ ਸੌਦਾ ਕਾਹਦਾ ਆਉਣਾ ਸੀ।
ਅੱਛਾ, ਤੇ ਹੁਣ ਤਾਂ ਠੀਕ ਹੈ ਨਾ?
ਨਹੀਂ, ਹੁਣ ਸੌਦੇ 50-60 ਦੇ ਦਈਦੇ ਨੇ।
ਅੱਛਾ।
ਮੈਂ ਸੌਦਾ ਲੈ।
ਵਾਹਿਗੁਰੂ, ਵਾਹਿਗੁਰੂ।
ਸੌਦਾ ਤੇ ਲੈ ਆਉਂਦੇ ਨੇ।
ਹਾਂ, ਨਹੀਂ, ਨਹੀਂ, ਸੋਹਣਾ ਬਾਬਾ ਜੀ, ਬਹੁਤ ਸੋਹਣਾ ਹੋ ਗਿਆ।
100-150 ਵਿੱਚ ਬਣਨਾ ਵਾਲੇ ਦਾ।
ਹੁਣ ਤੁਸੀਂ ਖੁਸ਼ ਹੋ ਨਾ?
ਜਾਨ ਸੌਖੀ ਰਹਿੰਦੀ ਹੈ।
ਹੁਣ ਤੁਸੀਂ ਖੁਸ਼ ਹੋ ਨਾ?
ਖੁਸ਼ ਹੀ ਖੁਸ਼ ਮਹਾਰਾਜ। ਖੁਸ਼ ਹੀ ਖੁਸ਼।
ਚਲੋ ਪਿਆਰੇ, ਚਲੋ ਠੀਕ ਹੈ ਜੀ। ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।